ਪਤਾ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਬਹੁਤ ਮਾੜੇ ਹੋਏ ਪਏ ਆ ਇਸ ਟਾਈਮ। ਹੜ੍ਹਾਂ ਦੇ ਨਾਲ ਆ ਜਿਹੜੀ ਪੰਜਾਬ ਦੇ ਵਿੱਚ ਤਬਾਹੀ ਆ ਜਿਹੜੀ ਦੇਖਣ ਨੂੰ ਮਿਲ ਰਹੀ ਆ। ਹੜ੍ਹਾਂ ਦੇ ਨਾਲ ਲੋਕਾਂ ਦੇ ਜ਼ਮੀਨਾਂ ਜਿੱਥੇ ਰੁੜ੍ਹ ਗਈਆਂ, ਜ਼ਮੀਨਾਂ ਦੇ ਨਾਲ ਲੋਕਾਂ ਦੇ ਘਰ ਰੁੜ੍ਹ ਗਏ ਤੇ ਲੋਕ ਆ ਜਿਹੜੇ ਬਹੁਤ ਮੁਸ਼ਕਲ ਦੇ ਵਿੱਚ, ਪੰਜਾਬ ਦੇ ਕਈ ਜ਼ਿਲ੍ਹੇ ਇਸ ਟਾਈਮ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਆ। ਉਸ ਮੁਸ਼ਕਲ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਿੰਡ ਖਖਰਾਣੇ ਦੀ ਸਮੂਹ ਸੰਗਤ ਜਿਹੜੇ ਉਹਨਾਂ ਲੋਕਾਂ ਦੇ ਭਰਾਵਾਂ ਦੇ ਦੁੱਖ ਦੇ ਵਿੱਚ ਹੱਥ ਵਟਾਉਣ ਦੇ ਵਾਸਤੇ ਅੱਜ ਖਖਰਾਣੇ ਪਿੰਡ ਤੋਂ ਜਿੱਥੇ ਤੂੜੀ ਦੀਆਂ ਟਰਾਲੀਆਂ ਲੈ ਕੇ ਜਾਇਆ ਜਾ ਰਿਹਾ ਤੇ ਉੱਥੇ ਨਾਲ ਦੀ ਨਾਲ ਰਾਸ਼ਨ, ਜਿਵੇਂ ਆਪਾਂ ਗੱਲ ਕਰ ਲਈਏ ਪਾਣੀ ਜਾਂ ਹੋਰ ਜਿੰਨਾ ਵੀ ਰਾਸ਼ਨ ਆ, ਸੌਦਾ ਪੱਤਾ ਜਾਂ ਹਰਾ ਚਾਰਾ ਵਗੈਰਾ, ਕੋਈ ਜਿਹੜੇ ਵੀ ਆਪਾਂ ਨੂੰ ਘਰ ਦੇ ਵਿੱਚ ਰਾਸ਼ਨ ਦੀ ਜ਼ਰੂਰਤ ਹੁੰਦੀ ਆ, ਸਾਡੇ ਪਸ਼ੂਆਂ ਨੂੰ ਜ਼ਰੂਰਤ ਹੁੰਦੀ ਆ, ਉਹ ਸਾਰੇ ਚੀਜ਼ਾਂ ਜਿਹੜੀਆਂ ਅੱਜ ਖਖਰਾਣਾ ਪਿੰਡ ਦੇ ਸਮੂਹ ਸੰਗਤ ਵੱਲੋਂ ਇਕੱਠੇ ਹੋ ਕੇ ਏਕੇ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ ਆ ਜਿਹੜਾ ਪੂਰੇ ਨਗਰ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਭਰਾਵਾਂ ਦੇ ਨਾਲ ਖੜ੍ਹਨ ਦਾ ਜਿਹੜੀ ਆ ਹਮਾਇਤ ਦਿੱਤੀ ਆ। ਉਸ ਹਮਾਇਤ ਨੂੰ ਦੇਖਦਿਆਂ ਹੋਇਆਂ ਜਿਹੜਾ ਖਖਰਾਣੇ ਪਿੰਡ ਦੇ ਵਿੱਚੋਂ ਜਿੱਥੇ ਨਾਲ ਨੌਜਵਾਨ ਸੇਵਾ ਵਾਸਤੇ ਚੱਲੇ ਆ ਤੇ ਉੱਥੇ ਨਾਲ ਦੀ ਨਾਲ ਸਾਡੇ ਬਜ਼ੁਰਗਾਂ ਦਾ ਵੀ ਇਸ ਸੇਵਾ ਦੇ ਵਿੱਚ ਬਹੁਤ ਵੱਡਾ ਹੱਥ ਆ। ਤੇ ਖਖਰਾਣੇ ਪਿੰਡ ਤੋਂ ਹੁਣ ਆ ਜਿਹੜੀਆਂ ਟਰਾਲੀਆਂ ਤਰਨ ਤਾਰਨ ਜ਼ਿਲ੍ਹੇ ਨੂੰ ਆ ਜਿਹੜੀਆਂ ਰਵਾਨਾ ਕਰਨ ਲੱਗੇ ਆ, ਕਿਉਂਕਿ ਉੱਧਰੋਂ ਤਰਨ ਤਾਰਨ ਜ਼ਿਲ੍ਹੇ ਤੋਂ ਸਰਪੰਚ ਗੁਰਜੀਤ ਸਿੰਘ ਨੂੰ ਫੋਨ ਤੇ ਹੋਰ ਵੀ ਬੰਦਿਆਂ ਨੂੰ ਫੋਨ ਆਏ ਆ ਕਿ ਸਾਨੂੰ ਤੂੜੀ ਦੀ ਜਾਂ ਜਿੰਨੀ ਸਮੱਗਰੀ ਆਪਣੇ ਘਰ ਦੇ ਵਿੱਚ ਲੋੜ ਹੁੰਦੀ ਆ, ਉਹਦੀ ਜ਼ਰੂਰਤ ਆ। ਖਖਰਾਣੇ ਪਿੰਡ ਵੱਲੋਂ ਉਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ, ਕਿਉਂਕਿ ਜਿੰਨਾ ਨੁਕਸਾਨ ਹੋਇਆ, ਉਹ ਨੁਕਸਾਨ ਦੀ ਭਰਪਾਈ ਆ ਜਿਹੜਾ ਇੱਕ ਪਿੰਡ ਨਹੀਂ ਕਰ ਸਕਦਾ। ਪਰ ਖਖਰਾਣੇ ਪਿੰਡ ਦੀ ਸਮੂਹ ਸੰਗਤ ਵੱਲੋਂ ਉਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਇੱਕ ਸ਼ਰੀਕ ਬਣ ਤੇ ਉਹਨਾਂ ਨੂੰ ਹਾਅਰਾ ਨਾਅਰਾ ਮਾਰਨ ਵਾਸਤੇ ਆ ਜਿਹੜਾ ਖਖਰਾਣੇ ਪਿੰਡ ਦੇ ਪੂਰੇ ਪਤਵੰਤੇ ਸੱਜਣ ਤੇ ਪੂਰੇ ਹੀ ਨਗਰ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਆ। ਸੋ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਖਖਰਾਣੇ ਪਿੰਡ ਵੱਲੋਂ ਅਪੀਲ ਕਰਨੀ ਚਾਹੁੰਦੇ ਆ ਕਿ ਸਾਨੂੰ ਪੂਰੇ ਪੰਜਾਬ ਦੇ ਜਿਹੜੇ ਅਸੀਂ ਸੁਰੱਖਿਅਤ ਬੈਠੇ ਆ, ਉਸ ਗੁਰੂ ਮਹਾਰਾਜ ਦਾ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਪੀੜਤ ਪਰਿਵਾਰ ਆ, ਉਹਨਾਂ ਦੀ ਸਾਨੂੰ ਪੂਰੇ ਪੰਜਾਬ ਵਾਲਿਆਂ ਨੂੰ ਮਦਦ ਕਰਨੀ ਚਾਹੀਦੀ ਆ। ਸੋ ਖਖਰਾਣੇ ਪਿੰਡ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਹਨੇ ਸਾਰੇ ਪਿੰਡ ਨੇ ਇੱਕ ਮਾੜਾ ਜਿਹਾ ਸੱਦਾ ਦਿੱਤਾ ਤੇ ਪੂਰਾ ਪਿੰਡ ਆ ਜਿਹੜਾ ਇਕੱਠਾ ਹੋ ਗਿਆ ਤੇ ਪੂਰੇ ਪਿੰਡ ਨੇ ਹੀ ਆ ਜਿਹੜੀ ਇਸ ਹੜ੍ਹ ਪੀੜਤ ਪਰਿਵਾਰਾਂ ਦੀ ਹਮਾਇਤ ਵਾਸਤੇ ਅੱਗੇ ਹੋਏ ਆ। ਅੱਗੇ ਹੋ ਕੇ ਅੱਜ ਆ ਜਿਹੜੀ ਸਮੱਗਰੀ ਲੈ ਕੇ ਚੱਲੇ ਆ। ਜੇ ਅੱਗੇ ਵੀ ਉੱਥੇ ਲੋੜ ਪਊਗੀ, ਜਿਵੇਂ ਜਿਵੇਂ ਕਹਿਣਗੇ ਉਵੇਂ ਉਵੇਂ ਪਹੁੰਚਦੇ ਰਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।